ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਾ ਰਹੇ ਹਾਂ ਸਕੂਲ, ਤਿਆਰ ਹੋ ਗਏ। ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਜੀ ਸਕੂਲ, ਆ ਕੇ ਮਿਲਾਂਗੇ। Bye bye. ਕਦੇ ਮੇਰੇ ਨਾਲ ਬੈਠਦੇ ਹੁੰਦੇ ਨੇ।
ਹਾਂ।
ਉਹ ਸਾਰੇ ਟੋਪੀ ਮਾਰ ਮਾਰ ਕੇ, ਕਦੋਂ ਮੈਡਮ ਨਹੀਂ ਆਉਂਦੇ ਹੁੰਦੇ, ਉਦੋਂ ਮੇਰੇ ਸਿਰ ਤੇ ਟੋਪੀ ਲਈ ਹੁੰਦੀ ਆ।
ਉਹਨਾਂ ਦੇ ਨਹੀਂ ਹੁੰਦੀ?
ਉਹਨਾਂ ਦੇ ਹੁੰਦੀ ਰਹਿ ਗਈ ਆ, ਪਰ ਉਹ ਮੇਰੀ ਟੋਪੀ ਵਗਾ ਕੇ ਮਾਰਦੇ ਨੇ।
ਕਿਉਂ?
ਪਤਾ ਨਹੀਂ।
ਫਿਰ ਤੂੰ ਮੈਡਮ ਨੂੰ ਸ਼ਿਕਾਇਤ ਲਾ ਦੇ। ਮੈਡਮਾਂ ਨੂੰ ਨਹੀਂ ਦੱਸਿਆ?
ਦੱਸਦਾ ਹੁੰਦਾ।
ਮੈਡਮ ਨੂੰ ਦੱਸ ਦਿਆ ਕਰ।
ਦੱਸ ਦੂੰਗਾ ਅੱਜ ਵੀ।
ਚੌੜ ਕਰਦੇ ਨੇ ਜਵਾਕ। ਕੁੱਤਾ ਮਗਰ ਪੈ ਗਿਆ ਸੀ ਉਹਦੇ, ਭੱਜਿਆ ਆਉਂਦਾ। ਨਾ ਉਹਦੇ ਲਵੇ ਜਾਓ। ਖੜ ਜਾ। ਪਰਾਂ ਹੋ। ਲਓ ਜੀ, ਆਪਾਂ ਦਾਣਾ ਰਲਾ ਕੇ ਪਾਉਂਦੇ ਆ, ਫੀਡ ਤੇ ਦਾਣਾ। ਢੋਲ ਖਾਲੀ ਹੋਣ ਵਾਲਾ ਹੋ ਜਾਂਦਾ ਥੋੜੇ ਦਿਨਾਂ ਬਾਅਦ। ਬੱਠਲ 'ਚ ਰਲਾ ਰਲਾ ਪਾ ਦਿੰਦੇ ਆ। ਚੱਕੀ ਨਹੀਂ ਜਾਂਦੀ, ਭਾਰੀ ਹੈ।
ਇਹਦੇ ਨਾਲ ਹੀ ਲਾ ਲੈ।
ਰਲਾ ਰਲਾ ਬੱਠਲ 'ਚ ਪਾ ਦਿੰਦੇ ਆ, ਹਨਾ? ਥੋੜੇ ਦਿਨਾਂ ਬਾਅਦ ਦਾਣਾ ਮੁੱਕ ਜਾਂਦਾ। ਹਰਾ ਹਰੇ ਹਾਲੇ ਪਤਾ ਨਹੀਂ ਕਦੋਂ ਹੋਊਗਾ।
ਹੋ ਜੂਗਾ 20 ਕੁ ਦਿਨਾਂ ਚ, 15-20 ਕੁ ਦਿਨਾਂ ਚ ਹੋ ਜੂ। ਬਾਜਰੇ ਚ ਤਾਂ ਮੈਨੂੰ ਲੱਗਦਾ ਸਰੋਂ ਹੀ ਖੰਡਿਆ ਦਿੰਦੇ।
ਇਹ ਚ?
ਹਾਂ, ਹੁਣ ਕਿਹੜਾ ਵਾਹੁਣਗੇ, ਕਿਹੜਾ ਬੀਜਣਗੇ।
ਪਰ ਮੰਗੂ ਨਾ।
ਬਾਹਲਾ ਲੱਗਦਾ ਦਾਣਾ। ਥੋੜੇ ਦਿਨਾਂ ਚ ਖਤਮ ਹੋ ਜਾਣਾ। 8 ਦਿਨ ਮਸਾਂ ਚੱਲਦੀ ਹੈ ਦਵਾਈ। 8 ਦਿਨ ਤਾਂ ਚੱਲਦੀ ਨਹੀਂ। ਚਲੋ, ਲਿਬੜੇ ਤਾਂ ਹੋਣਗੀਆਂ, ਹੁਣ ਨਹਾਵਾਂਗੇ। ਥੋੜਾ ਥੋੜਾ ਕਰਕੇ। ਮੈਸਾਂ ਕਣਕ ਵੱਧ ਖਾਂਦੀਆਂ ਨੇ, ਬੰਦੇ ਘੱਟ ਖਾਂਦੇ ਨੇ। ਹਨਾ?
ਇਹੀ ਮੁਕਾਉਂਦੀਆਂ ਸਾਰੀ ਕਣਕ।
ਮੈਸਾਂ ਕਣਕ ਮੁਕਾ ਦਿੰਦੀਆਂ ਨੇ। ਨਾਲੇ ਹੋਰ ਹੈ, ਫੀਡ ਵੀ ਚੱਲਦਾ ਇਹਨਾਂ ਨਾਲ, ਕੱਲੀ ਕਣਕ ਤੇ ਹੋਣੇ ਤਾਂ। ਮਹੀਨੇ।
ਕਿੱਲੇ ਦੀ ਕਣਕ ਤਾਂ ਇਹ ਖਾ ਜਾਂਦੇ ਨੇ।
ਹਾਂ, ਜੇ ਕੱਲੀ ਕਣਕ ਹੋਵੇ ਤਾਂ ਮਹੀਨੇ 'ਚ ਸਾਰੀ ਖਾ ਜਾਣ ਦੋ ਦੋ।
ਕੋਈ ਇੰਨਾ ਦੁੱਧ ਨਹੀਂ ਪੈਂਦਾ ਵਾਸਤਾ।
ਤਾਂ ਫੀਡ ਨਾਲ ਟਾਈਮ ਪਾਸ ਹੋ ਜਾਂਦਾ ਹੈ। ਕੁਛ ਜੇ ਹਰਾ ਹੋਵੇ ਫੇਰ ਵੀ ਫਰਕ ਹੋਵੇ, ਹਰਾ ਨਹੀਂ ਹੈਗਾ। ਚੱਲ ਹੁਣ ਤਾਂ ਹੋ ਜੂਗਾ ਥੋੜੇ ਦਿਨਾਂ। ਇਹ ਤਾਂ ਹੁਣ ਲੇਟ ਆਉਂਦੇ ਨੇ ਆਥਣੇ, 4 ਵੱਜ ਜਾਂਦੇ ਨੇ ਦੋ ਤਿੰਨ ਦਿਨ। ਹਜੇ ਇੱਕ ਅੱਜ ਕਿੱਲਾ ਜਿਹਾ ਗੜਾਵਾਂਗੇ ਜੇ ਟਾਈਮ ਤੇ ਗੱਡਿਆ ਗਿਆ ਅੰਦਰ ਮੈਂਸ ਦਾ। ਛੋਲਿਆਂ ਦਾ ਫੁੱਲ ਹੀ ਹੈ ਇਹ ਵੀ ਹਨਾ।
ਹੂੰ।
ਜ਼ਿਆਦਾ ਤਾਂ ਹੂੰ।
ਵਧੀਆ ਹੁੰਦਾ ਇਹ ਵੀ।
ਸਾਨੂੰ ਤਾਂ ਲੜਾਤੀ ਹੈ। ਆਹ ਕੱਟੀ ਜੀ ਪੂਸੀ ਖਾਈ ਜਾਂਦੀ ਹੈ ਮੈਸਾਂ ਦੀਆਂ, ਐ ਨਹੀਂ ਹੈਗਾ ਵੀ ਕੱਖ ਖਾਣ ਲੱਗ ਜਾ। 15 ਦਿਨਾਂ ਦੀ ਹੋ ਗਈ।
ਦੂਸਰੇ ਕੱਖ ਜੇ ਸਿੱਟਿਆ ਕਰੋ ਇਹਨੂੰ ਵੱਢ ਕੇ।
ਕੱਟਾ ਹਜੇ ਛੇਤੀ ਖਾਣ ਲੱਗ ਗਿਆ ਸੀ, ਇਹ ਤਾਂ ਹਜੇ ਲੱਗੀ ਹੋਣੀ।
ਹੂੰ।
ਪਤਾ ਨਹੀਂ ਇਹਨੂੰ ਦੁੱਧ ਵੱਧ ਮਿਲ ਜਾਂਦਾ।
ਦੁੱਧ ਵੀ ਮਿਲਦਾ ਇਹਨੂੰ ਹਲੇ।
ਹੋਰ ਇਹਨੂੰ ਦੁੱਧ ਵੱਧ ਮਿਲ ਜਾਂਦਾ ਤਾਂ ਹੀ ਨਹੀਂ ਖਾਣ ਲੱਗਦੀ। ਘਟਾਵਾਂਗੇ ਇਹਦਾ ਦੁੱਧ, ਪੂਰੀ ਖਾਊਗੀ। ਲਓ ਜੀ, ਫੀਡ ਆਪਾਂ ਨੇ ਰਲਾਤਾ, ਦੋ ਬੋਰੀਆਂ ਹੋ ਗਈਆਂ ਖਾਲੀ, ਢੋਲ ਭਰਤਾ। ਉਧਰ ਮੰਮੀ ਲੱਗੀ ਪੀਣਾ ਕਰਨ। ਹਜੇ ਰੀਓ ਨੂੰ ਰੋਟੀ ਰਹਿੰਦੀ ਹੈ। ਕੱਪੜੇ ਤਾਂ ਐਨ ਬਣ ਗਏ ਚਿੱਟੇ ਚਿੱਟੇ। ਮਿੱਟੀ ਪਿਹਾਉਣੀ ਪਿਹਾਉਣੀ ਹੈ ਹਲੇ, ਮੈਸਾਂ ਦੇ ਕੰਮ ਨਹੀਂ ਨਿਬੜਦੇ। ਉਹ ਤਾਂ ਕਣਕ ਧੋਤੀ ਵੀ ਜਾਂਦੀ ਹੈ ਨਾ।
ਧੁੱਪ ਨਹੀਂ, ਉਹ ਤਾਂ ਹੁਣ ਆ ਜੂਗੀ ਛਾਂ। ਛਾਂ ਤਾਂ ਹੁਣ ਆ ਜਾਂਦੀ, ਜਦੋਂ ਨੂੰ ਆਪਾਂ ਧੋ ਕੇ ਪਾਵਾਂਗੇ ਉਦੋਂ ਛਾਂ ਆ ਜੂ। ਨਹੀਂ ਫਿਰ ਮੈਂ ਧੋ ਹੀ ਦਿੰਦੀ ਫਿਰ ਤਾਂ।
ਇਹ ਝਾੜੂ ਪੋਚਾ ਰਹਿੰਦਾ ਹਜੇ ਚੁੱਲ੍ਹੇ ਮੂਹਰੇ। ਕਿੰਨਾ ਟਾਈਮ ਹੋ ਗਿਆ?
10:30 ਹੋ ਗਏ ਨੇ।
10:30, 11 ਵੱਜ ਜਾਂਦੇ ਨੇ। ਕਿਹਦੇ?
ਗਿੱਟਾਂ
ਹੂੰ
ਗਿੱਟਾਂ ਦੀ ਸਿੱਧੇ।
ਬੁੜੇ ਦਾ ਭੋਗ ਹੈ।
ਪਤਾ ਨੀ ਬੁੜਾ ਸੀ ਪਤਾ ਨੀ।
।
ਆਹ ਧੋਤੀ ਹੋਈ ਹੈ ਕਣਕ ਨਾ। ਲਓ ਜੀ, ਇੱਧਰ ਆਪਣੇ ਹੋ ਗਿਆ ਸਾਗ। ਅਸੀਂ ਤਾਂ ਬਣਾ ਲਿਆ ਸੀ ਕੱਲ੍ਹ ਤੋੜ ਕੇ। 11:30 ਵੱਜ ਗਏ ਹਨਾ, ਕੀਰਤਨ ਸ਼ੁਰੂ ਹੋ ਗਿਆ। ਛੱਡ ਕੇ ਜਾਣਾ ਪੈਣਾ।